ਨਸ਼ਿਆਂ ਦੇ ਖਿਲਾਫ punjab ਪੁਲਿਸ ਵੱਲੋਂ ਜੋ ਲਗਾਤਾਰ ਸਖਤ ਕਾਰਵਾਈ ਕੀਤੀ ਜਾ ਰਹੀ ਹੈ, ਤਾਂ ਇਸ ਮਾਮਲੇ ਦੇ ਵਿੱਚ ਹੁਣ ਜਿਹੜੀਆਂ ਕਾਲੀਆਂ ਭੇਡਾਂ, ਕਿਉਂਕਿ ਇਹ ਕਿਹਾ ਜਾ ਰਿਹਾ ਸੀ ਕਿ ਪੁਲਿਸ ਦੇ ਵਿੱਚ ਹੀ ਕੁਝ ਜਿਹੜੇ ਅਜਿਹੇ ਅਨਸਰ ਨੇ ਜਿਹੜੇ ਇਸ ਕੰਮ ਨੂੰ ਵਧਾ ਫੁਲਾ ਰਹੇ ਨੇ, ਤਾਂ ਪੁਲਿਸ ਵੱਲੋਂ ਵੀ ਲਗਾਤਾਰ ਨਜ਼ਰ ਰੱਖੀ ਜਾ ਰਹੀ ਹੈ ਇਸ ਦੇ ਉੱਤੇ। ਤਾਂ ਪਿਛਲੇ ਕੁਝ ਦਿਨਾਂ ਤੋਂ ਇੱਕ IRB ਦੀ ਬਟਾਲੀਅਨ ਦਾ ਇੱਕ ਮੁਲਾਜ਼ਮ ਸੀ ਜਿਹੜਾ ਅੰਦਰ ਖਾਤੇ ਕੰਮ ਕਰ ਰਿਹਾ ਸੀ, ਤਾਂ ਰਡਾਰ ਤੇ ਸੀ ਪੁਲਿਸ ਦੀ। ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਉਸ ਕਿੰਗ ਪਿੰਨ ਦਾ ਪਰਦਾਫਾਸ਼ ਕੀਤਾ। ਤਾਂ ਸਰ, ਸਾਨੂੰ ਜਾਣਕਾਰੀ ਦਿਓ ਕਿ ਕਿਸ ਤਰ੍ਹਾਂ ਇਹਦਾ ਮੋਡਸ ਆਪਰੈਂਡੀ ਕੀ ਸੀ ਔਰ ਕਿੰਨੇ ਚਿਰ ਤੋਂ ਲੱਗਿਆ ਸੀ ਔਰ ਕਦੋਂ ਤੱਕ ਗ੍ਰਿਫਤਾਰੀ ਹੋਈ?
ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਇੱਕ 3 ਦਿਨ ਪਹਿਲਾਂ ਇੱਕ ਪਰਚਾ ਦਰਜ ਕੀਤਾ ਗਿਆ ਸੀ, ਜਿਸ ਦੇ ਤਹਿਤ ਇੱਕ ਆਕਾਸ਼ਦੀਪ ਤੇ ਗੁਰਬਖਸ਼ ਸਿੰਘ ਤੇ ਇੱਕ ਤੀਜਾ ਇਹਨਾਂ ਦਾ ਸਹਿਯੋਗੀ ਸਿਮਰਨਪ੍ਰੀਤ, ਇਹਨਾਂ ਨੂੰ ਇੱਕ ਨਾਕੇ ਤੇ ਰੋਕਿਆ ਗਿਆ ਸੀ, ਜਿੱਥੇ ਇਹਨਾਂ ਕੋਲੋਂ ਇੱਕ ਸਕੋਡਾ ਗੱਡੀ, ਕੰਟਰਾਬੈਂਡ ਤੇ ਨਾਲ ਹੀ ਇਹਨਾਂ ਤੋਂ ਇੱਕ ਰਿਵਾਲਵਰ 32 ਬੋਰ ਜਿਹੜਾ ਹੈ ਉਸ ਦੀ ਰਿਕਵਰੀ ਹੋਈ ਸੀ। ਜਿਹੜਾ ਕੰਟਰਾਬੈਂਡ ਸੀ ਉਹ 450 ਗ੍ਰਾਮ ਦੇ ਕਰੀਬਨ ਹੈਰੋਇਨ ਦੀ ਰਿਕਵਰੀ ਵੀ ਹੋਈ ਸੀ। ਇਹਨਾਂ ਦੀ ਇੰਟਰੋਗੇਸ਼ਨ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਸੀ ਕਿ ਇਹਨਾਂ ਦਾ ਜਿਹੜਾ ਮੇਨ ਕਿੰਗ ਪਿਨ ਹੈ ਉਹ ਇੱਕ ਪੁਲਿਸ ਦਾ ਮੁਲਾਜ਼ਮ ਜਿਹੜਾ ਹੈ, ਜੋ ਇੱਕ IRB ਦੇ ਵਿੱਚ ਲੱਗਿਆ ਹੋਇਆ ਹੈ, ਤੇ ਉਹ ਜਿਹੜਾ ਹੈ ਇਹਨਾਂ ਨੂੰ ਹੈਂਡਲ ਕਰ ਰਿਹਾ ਸੀ। ਤੇ ਸਾਰੀ ਦੀ ਸਾਰੀ ਇਹ ਜਿਹੜੀ ਰੈਵਲੇਸ਼ਨਸ ਨੇ ਇਹ ਬੜੀ ਸਾਡੇ ਲਈ ਬੜੀ ਸੈਂਸੇਸ਼ਨਲ। ਅਸੀਂ ਇਹ ਸਾਰੀ ਇੱਕ ਟੀਮ ਬਣਾ ਕੇ ਜਿਹੜੀ ਹੈ ਇੱਕ ਪ੍ਰੋਪਰ ਇਹਦੀ ਜਿਹੜੀ ਇੰਟਰੋਗੇਸ਼ਨ ਚੱਲ ਰਹੀ ਹੈ ਤੇ ਅੱਗੇ ਫਰਦਰ ਇਨਵੈਸਟੀਗੇਸ਼ਨ ਦੇ ਦੌਰਾਨ ਕਈ ਗੱਲਾਂ ਜਿਹੜੀਆਂ ਸਨਸਨੀਖੇਜ਼ ਗੱਲਾਂ ਸਾਡੇ ਸਾਹਮਣੇ ਆਈਆਂ ਨੇ, ਅਸੀਂ ਜਲਦੀ ਉਹਨਾਂ ਦਾ ਖੁਲਾਸਾ ਵੀ ਕਰਾਂਗੇ। ਤੇ ਇਸ ਤਰੀਕੇ ਨਾਲ ਜਿਹੜੀਆਂ ਪੁਲਿਸ ਦੇ ਵਿੱਚ ਸੋ ਕਾਲਡ ਜਿਹੜੀਆਂ ਕਾਲੀਆਂ ਭੇਡਾਂ ਨੇ, ਅਸੀਂ ਉਹਨਾਂ ਨੂੰ ਵੀ ਜਿਹੜਾ ਆਈਡੈਂਟੀਫਾਈ ਵੀ ਕਰ ਰਹੇ ਹਾਂ ਤੇ ਜਿਵੇਂ ਇਹ ਸਾਡੇ ਇਸ ਕੇਸ ਦੇ ਵਿੱਚ ਆਈਡੈਂਟੀਫਾਈ ਹੋਈ ਹੈ, ਅਸੀਂ ਇਸ ਦੇ ਖਿਲਾਫ ਸਖਤ ਐਕਸ਼ਨ ਜਿਹੜਾ ਲੈਣ ਜਾ ਰਹੇ ਹਾਂ।
ਕ੍ਰਾਸ ਬਾਰਡਰ ਤੋਂ ਇਹ ਹਥਿਆਰ ਵੀ ਮੰਗਵਾ ਰਹੇ ਸੀ ਔਰ ਨਸ਼ਿਆਂ ਦੀ ਖੇਪ ਵੀ ਮੰਗਵਾ ਰਹੇ ਸੀ?
ਇਸ ਕੇਸ ਦੇ ਵਿੱਚ ਜਿਹੜਾ ਹੈ ਨਸ਼ਿਆਂ ਦੀ ਖੇਪ ਜਿਹੜੀ ਹੈ ਉਹ ਸਮਗਲ ਕਰਨ ਦਾ ਜਿਹੜਾ ਹੈ ਇਹ ਪਰਦਾਫਾਸ਼ ਹੋਇਆ। ਇਸ ਤੋਂ ਇਲਾਵਾ ਅੱਜ ਦੀ ਜਿਹੜੀ ਇੱਕ ਪੀਸੀ ਹੈ, ਉਸ ਦੇ ਵਿੱਚ ਤਿੰਨ ਅਲੱਗ-ਅਲੱਗ ਕੇਸਾਂ ਦੇ ਵਿੱਚ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਚਾਰ ਪਿਸਟਲ, 4 ਕਿਲੋਗ੍ਰਾਮ ਹੈਰੋਇਨ ਤੇ ਇਸ ਤੋਂ ਇਲਾਵਾ ਜਿਹੜਾ ਹੈ ਅੱਠ ਦੋਸ਼ੀਆਂ ਦੀ ਗ੍ਰਿਫਤਾਰੀ ਹੋਈ ਹੈ, ਇੱਕ ਮੋਟਰਸਾਈਕਲ ਦੀ ਰਿਕਵਰੀ ਹੋਈ ਹੈ। ਪਹਿਲੇ ਕੇਸ ਦੇ ਵਿੱਚ ਜਿਹੜਾ ਹੈ ਸਾਡੇ ਕੋਲ ਰਸ਼ਪਾਲ ਸਿੰਘ ਅਤੇ ਉਸ ਦਾ ਸਹਿਯੋਗੀ ਰਾਜਵਿੰਦਰ ਸਿੰਘ 470 ਗ੍ਰਾਮ ਜਿਹੜੀ ਹੈਰੋਇਨ ਹੈ ਉਹਦੇ ਨਾਲ ਜਿਹੜਾ ਗ੍ਰਿਫਤਾਰ ਹੋਇਆ। ਦੂਜੇ ਕੇਸ ਦੇ ਵਿੱਚ ਇੱਕ ਸ਼ਗਨਪ੍ਰੀਤ ਨਾਂ ਦਾ ਵਿਅਕਤੀ ਹੈ, ਜਿਹਦੇ ਕੋਲੋਂ ਦੋ ਗਲੌਕ ਪਿਸਟਲ ਹੈ ਉਹਦੀ ਰਿਕਵਰੀ ਹੋਈ ਹੈ। ਉਹ ਮੋਟਰਸਾਈਕਲ ਤੇ ਜਿਹੜਾ ਹੈ ਉਹਨੂੰ ਜਦੋਂ ਇੰਟਰਸੈਪਟ ਕੀਤਾ ਗਿਆ ਤਾਂ ਉਹਦੇ ਕੋਲੋਂ ਰਿਕਵਰੀ ਹੋਈ ਹੈ ਤੇ ਫਰਦਰ ਇਹਦੇ ਜਿਹੜੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਨੇ, ਉਹਨਾਂ ਦੀ ਜਿਹੜੀ ਹੈ ਪੜਤਾਲ ਚੱਲ ਰਹੀ ਹੈ ਤੇ ਜਲਦੀ ਉਹਦੇ ਬਾਰੇ ਵੀ ਕੋਈ ਨਾ ਕੋਈ ਜਿਹੜੇ ਜਿਵੇਂ ਜਿਵੇਂ ਨਵੇਂ ਖੁਲਾਸੇ ਹੁੰਦੇ ਨੇ, ਉਹ ਸ਼ੇਅਰ ਕੀਤੇ ਜਾਣਗੇ। ਇੱਕ ਤੀਜੇ ਕੇਸ ਦੇ ਵਿੱਚ ਜਿਹੜਾ ਇੱਕ ਸਾਡਾ ਪਹਿਲਾਂ ਮੁਕੱਦਮਾ ਦਰਜ ਹੋਇਆ ਸੀ, ਉਹਦੇ ਵਿੱਚ ਹੀ ਫਰਦਰ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਸੀ, ਉਹਦੇ ਵਿੱਚ ਜਸਪਿੰਦਰ ਸਿੰਘ ਬੱਗਾ, ਆਕਾਸ਼ ਮਸੀਹ, ਹਰਸੁਖਮਨਪ੍ਰੀਤ ਸਿੰਘ ਤੇ ਬੇਅੰਤ ਰੂਪ, ਇਹਨਾਂ ਕੋਲੋਂ ਜਿਹੜਾ ਫਰਦਰ ਜਿਹੜਾ ਹੈ ਇਹਨਾਂ ਦੀ ਪੁੱਛਗਿੱਛ ਤੇ ਜਿਹੜਾ ਸਾਰਾ ਮਾਮਲਾ ਸਾਹਮਣੇ ਆਇਆ ਹੈ, ਉਸ ਦੇ ਵਿੱਚ ਫਾਈਨਲ ਜਿਹੜੀ ਰਿਕਵਰੀ ਹੋਈ ਹੈ ਸਾਡੇ ਕੋਲ, ਉਹ 3 ਕਿਲੋ 500 ਗ੍ਰਾਮ ਦੇ ਕਰੀਬਨ ਹੈਰੋਇਨ ਦੀ ਰਿਕਵਰੀ ਹੋਈ ਹੈ, ਇੱਕ 9 mm ਪਿਸਟਲ ਦੀ ਰਿਕਵਰੀ ਹੋਈ ਹੈ ਤੇ ਇੱਕ 32 ਬੋਰ ਜਿਹੜਾ ਪਿਸਟਲ ਇਹਨਾਂ ਤੋਂ ਰਿਕਵਰ ਹੋਇਆ। ਸੋ ਇਸ ਤਰੀਕੇ ਨਾਲ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਇਹਨਾਂ ਤਿੰਨ ਵੱਖ-ਵੱਖ ਮਾਮਲਿਆਂ ਦੇ ਵਿੱਚ ਅੱਠ ਵਿਅਕਤੀਆਂ ਦੀ ਗ੍ਰਿਫਤਾਰੀ, 4 ਕਿਲੋ ਹੈਰੋਇਨ ਕਰੀਬਨ, ਇਸ ਤੋਂ ਇਲਾਵਾ ਜਿਹੜਾ ਹੈ ਚਾਰ ਪਿਸਟਲਸ, ਜਿਨ੍ਹਾਂ ਦੇ ਵਿੱਚ ਤਿੰਨ ਗਲੌਕ 9 mm ਤੇ ਇੱਕ 32 ਬੋਰ ਦੀ ਪਿਸਟਲ ਜਿਹੜੀ ਹੈ ਉਹਨਾਂ ਦੀ ਰਿਕਵਰੀ ਹੋਈ।
ਸਰ, ਮੇਰਾ ਆਖਰੀ ਸਵਾਲ ਹੈ, ਜਿਵੇਂ ਅਗਲੇ ਦਿਨਾਂ ਦੇ ਵਿੱਚ ਤੁਸੀਂ ਧੁੰਦ ਵੀ ਵੱਧ ਰਹੀ, ਸਰਦੀਆਂ ਦਾ ਮੌਸਮ ਹੈ ਔਰ ਬਾਰਡਰ ਦੇ ਉੱਤੇ ਕਾਫੀ ਵਿਜ਼ਿਬਿਲਟੀ ਘੱਟ ਹੋ ਜਾਂਦੀ, ਤੁਸੀਂ BSF ਦੇ ਨਾਲ ਮੀਟਿੰਗ ਵੀ ਕੀਤੀ DIG ਸਾਹਿਬ ਦੇ ਨਾਲ, ਤਾਂ ਉਸ ਪਾਸੇ ਕਿਵੇਂ ਦੀ ਪਲੈਨਿੰਗ ਹੈ ਜਿਹੜੀ ਅਗਲੇ ਦਿਨਾਂ 'ਚ ਹਥਿਆਰ ਇਹ ਤਸਕਰੀ ਨੂੰ ਰੋਕਿਆ ਜਾਵੇ?
ਦੇਖੋ ਜੀ, ਜਿਵੇਂ ਇਹ ਮੌਸਮ ਚੇਂਜ ਹੋ ਰਿਹਾ ਹੈ, ਧੁੰਦ ਜਿਹੜੀ ਹੈ ਉਹ ਵੱਧ ਰਹੀ ਹੈ ਤੇ ਇਸ ਦੇ ਨਾਲ ਪੁਲਿਸ ਨੂੰ, punjab ਪੁਲਿਸ ਜਿਵੇਂ ਕਿ ਤੁਹਾਨੂੰ ਪਤਾ ਹੈ ਸੈਕੰਡ ਲਾਈਨ ਆਫ ਡਿਫੈਂਸ ਹੈ ਤੇ BSF ਜਿਹੜੀ ਫਸਟ ਲਾਈਨ ਆਫ ਡਿਫੈਂਸ ਹੈ, ਤੇ ਅਸੀਂ ਬੜੇ ਕੋਆਰਡੀਨੇਟਡ ਐਫਰਟਸ ਜਿਹੜੇ ਹੈ ਉਹ ਕਰ ਰਹੇ ਹਾਂ। ਇਹ ਜਿੰਨੇ ਵੀ ਕੰਟਰਾਬੈਂਡਸ ਦੀ ਸਮਗਲਿੰਗ ਹੈ, ਚਾਹੇ ਵੈਪਨਸ ਦੀ ਸਮਗਲਿੰਗ ਹੈ, ਅਸੀਂ ਇਹਨਾਂ ਨੂੰ ਜਿਹੜਾ ਹੈ ਇੰਟਰਸੈਪਟ ਕਰਨ ਲਈ ਸਾਡੀਆਂ ਸੋਰਸਸ ਵੀ ਹੈਗੀਆਂ, ਸਾਡੀ ਟੀਮਾਂ ਪੈਟਰੋਲਿੰਗ, ਜੁਆਇੰਟ ਪੈਟਰੋਲਿੰਗਸ ਕਰ ਰਹੀਆਂ ਨੇ। ਇਸ ਤੋਂ ਇਲਾਵਾ ਸ਼ਿਫਟਿੰਗ ਨਾਕੇ ਵੀ ਲੱਗੇ ਹੋਏ ਨੇ, ਅਸੀਂ ਉਹਨਾਂ ਨੂੰ ਵੀ ਵਧਾ ਰਹੇ ਹਾਂ ਤੇ ਕਿਉਂਕਿ ਇਹ ਬਹੁਤ ਵੱਡਾ ਚੈਲੰਜ ਹੈ ਧੁੰਦ ਦੇ ਵਿੱਚ, ਅਸੀਂ ਹੋਰ ਵੀ ਜਿੰਨੇ ਮੈਜਰਸ ਹੈ ਉਹ ਅਡਾਪਟ ਕਰ ਰਹੇ ਹਾਂ ਸੋ that ਇਸ ਤਰੀਕੇ ਦੀ ਜਿੰਨੀਆਂ ਵੀ ਜਿਹੜੀ ਇਹ ਸਮਗਲਿੰਗ ਇੰਸੀਡੈਂਟਸ ਹੈ ਇਹਨੂੰ ਘਟਾਇਆ ਜਾ ਸਕੇ ਤੇ ਜਿਹੜੇ ਹੈ ਇਹਨੂੰ ਘਟਾ ਕੇ ਜਿਹੜੇ ਇਸ ਦੇ ਵਿੱਚ ਇਨਵੋਲਵ ਨੇ ਸਮਗਲਰਸ, ਉਹਨਾਂ ਨੂੰ ਫੜਿਆ ਜਾ ਸਕੇ।
Thank you sir.
Thank you.
ਤਾਂ ਅੰਮ੍ਰਿਤਸਰ ਰੂਰਲ ਪੁਲਿਸ ਦੇ SSP ਸਰਦਾਰ ਚਰਨਜੀਤ ਸਿੰਘ ਸੋਹਲ ਦਾ ਪੰਜ ਥਾਣੇ ਜਿਹੜੇ ਸਰਹੱਦ ਦੇ ਨਾਲ ਲੱਗਦੇ ਨੇ, ਤਾਂ ਇਹਨਾਂ ਦੇ ਉੱਤੇ ਵੀ ਪੁਲਿਸ ਦੀ ਅਗਲੇ ਦਿਨਾਂ 'ਚ ਪੈਣੀ ਨਜ਼ਰ ਰਹੇਗੀ। ਨਤੀਜੇ ਉਹਨਾਂ ਦੇ ਰੋਜ਼ ਆ ਰਹੇ ਨੇ, ਪਰ ਅਗਲੇ ਦਿਨਾਂ ਦੇ ਵਿੱਚ ਜਿਹੜਾ ਚੈਲੰਜ ਵੱਧ ਜਾਣਾ ਹੈ ਕਿਉਂਕਿ ਧੁੰਦ ਕਾਫੀ ਪਏਗੀ, ਪਰ ਲਗਾਤਾਰ ਪੁਲਿਸ ਅਧਿਕਾਰੀਆਂ ਦਾ ਕਹਿਣਾ ਕਿ ਉਹਨਾਂ ਦੀ ਨਜ਼ਰ ਬਣੀ ਹੋਈ ਹੈ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਗਗਨਦੀਪ ਸ਼ਰਮਾ, dainiksavera TV, Amritsar.